ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ ਦੋਸਤੋ, ਸਵਾਗਤ ਹੈ ਤੁਹਾਡਾ ਇਸ ਵੀਡੀਓ ਵਿੱਚ। ਪਹਿਲਾਂ ਤਾਂ ਸਾਰੇ ਦੋਸਤਾਂ ਕੋਲੋਂ ਹੱਥ ਜੋੜ ਕੇ ਮਾਫੀ ਮੰਗਦਾ, ਕਿਉਂਕਿ ਥੋੜ੍ਹਾ ਲੰਬਾ ਟਾਈਮ ਹੋ ਗਿਆ, ਦਸ ਦਿਨ ਤੋਂ ਉੱਪਰ ਹੋ ਗਏ ਕਿ ਮੇਰੀ ਇੱਕ ਵੀ ਵੀਡੀਓ ਨਹੀਂ ਆ ਸਕੀ, ਅਤੇ ਇਸ ਕਰਕੇ ਬਾਈ ਸਾਰਿਆਂ ਕੋਲੋਂ ਸੋਰੀ, ਕਿਉਂਕਿ ਤੁਹਾਨੂੰ ਪਤਾ ਕਿ ਮੈਂ ਹੁਣ ਪੰਜਾਬ ਇੰਡੀਆ ਪਹੁੰਚ ਚੁੱਕਿਆ, ਅਤੇ ਜਦੋਂ ਆਪਾਂ ਪੰਜਾਬ ਇੰਡੀਆ ਆਉਂਦੇ ਤਾਂ ਕਈ ਕੰਮ ਕਰਨ ਵਾਲੇ ਹੁੰਦੇ ਨੇ, ਇਸ ਕਰਕੇ ਬਿਜ਼ੀ ਸੀ ਥੋੜ੍ਹਾ ਜਿਹਾ, ਆਰਾਮ ਕੀਤਾ, ਬਿਜ਼ੀ ਸੀ, ਅਤੇ ਤੁਹਾਨੂੰ ਪਤਾ ਬਾਅਦ 'ਚ ਗੈਸਟ ਜਿਹੜੇ ਪ੍ਰਾਹੁਣੇ ਹੁੰਦੇ ਨੇ ਉਹ ਆਉਂਦੇ ਨੇ ਮਿਲਣ ਨੂੰ, ਫਿਰ ਇਸ ਕਰਕੇ ਮੈਂ ਕੋਈ ਵੀਡੀਓ ਨਹੀਂ ਬਣਾ ਸਕਿਆ। ਅਤੇ ਪੈਰਿਸ ਤੋਂ ਪੰਜਾਬ ਆਉਂਦੇ ਮੈਂ ਵੀਡੀਓ ਬਣਾਈ ਸੀ, ਪਰ ਉਹ ਪਤਾ ਨਹੀਂ ਕਿੱਦਾਂ ਡਿਲੀਟ ਹੋ ਗਈ ਫੋਨ 'ਚੋਂ, I don't know, ਅਤੇ ਇਸ ਕਰਕੇ ਬਾਈ ਫਿਰ ਸੋਰੀ ਮੰਗਦਾ। ਅਤੇ ਅੱਜ ਦਿਨ ਹੈਗਾ ਸਤਾਰਾਂ ਅਕਤੂਬਰ ਦੋ ਹਜ਼ਾਰ ਪੱਚੀ, ਅਤੇ ਅੱਜ ਦਿਨ ਹੈਗਾ ਜਨਮ ਦਿਹਾੜਾ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦਾ, ਅਤੇ ਜਿਨ੍ਹਾਂ ਦਾ ਗੁਰਦੁਆਰਾ ਸਾਹਿਬ ਹੈਗਾ ਬੇਗੋਵਾਲ ਦੇ ਵਿੱਚ ਵੀ। ਅਤੇ ਅੱਜ ਆਪਾਂ ਦਰਸ਼ਨ ਕਰਨ ਚੱਲਾਂਗੇ ਗੁਰਦੁਆਰਾ ਸਾਹਿਬ ਦੇ, ਅਤੇ ਤੁਹਾਨੂੰ ਦਿਖਾਵਾਂਗਾ ਬੇਗੋਵਾਲ ਪਿੰਡ ਵੀ ਕਹਿ ਸਕਦੇ, ਪਿੰਡ ਦਾ ਪਿੰਡ ਸੀ, ਹੁਣ ਕਸਬਾ ਅਤੇ ਹੁਣ ਸ਼ਹਿਰ ਬਣ ਚੁੱਕਿਆ ਵੱਡਾ ਕਾਫੀ। ਅਤੇ ਆਓ ਫਿਰ ਦਰਸ਼ਨ ਕਰਨੇ ਗੁਰਦੁਆਰਾ ਸਾਹਿਬ ਦੇ, ਅਤੇ ਆਓ ਚਲੋ ਦਰਸ਼ਨ ਕਰੀਏ। ਮੈਂ ਹੁਣ ਆ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ, ਅਤੇ ਇਹ ਜੋ ਦੇਖਦੇ ਪਏ ਤੁਸੀਂ ਸਾਹਮਣੇ, ਇਹ ਹੈਗੀ ਹੈ ਰਿਹਾਇਸ਼ ਜਿਹੜੇ ਨੇ ਮੁੱਖ ਸੇਵਾਦਾਰ ਬੀਬੀ ਜਗੀਰ ਕੌਰ ਉਹਨਾਂ ਦੀ, ਅਤੇ ਖੱਬੇ ਪਾਸੇ ਇਹਦੀ ਹੈਗੀ ਹੈ ਡਿਸਪੈਂਸਰੀ, ਅਤੇ ਨਾਲ ਹੀ ਸੱਜੇ ਪਾਸੇ ਜਿਹੜਾ ਹੈਗਾ ਉਹ ਹੈਗਾ ਗੁਰਦੁਆਰਾ ਬਾਬਾ ਪ੍ਰੇਮ ਸਿੰਘ ਜੀ ਦਾ। ਇਹ ਜੋ ਦੇਖ ਰਹੇ ਹੋ ਸੱਜੇ ਪਾਸੇ, ਇਹ ਹੈਗੀ ਇਮਾਰਤ ਗੁਰਦੁਆਰਾ ਸਾਹਿਬ ਦੀ, ਅਤੇ ਸਾਹਮਣੇ ਹੈਗਾ school, private school under age ਬੱਚਿਆਂ ਲਈ। ਅਤੇ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਜਨਮ ਅਠਾਰਾਂ ਸੌ ਬਿਆਸੀ ਈਸਵੀ ਵਿੱਚ ਪਿੰਡ ਖੋਰੀ ਦੁਨਾ, ਡਿਸਟ੍ਰਿਕਟ ਗੁਜਰਾਤ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਉੱਥੇ ਹੋਇਆ। ਅਤੇ ਆਪ ਜੀ ਨੇ ਸਿੱਖਾਂ ਅਤੇ ਸਿੱਖੀ ਦੀ ਬਹੁਤ ਸੇਵਾ ਕੀਤੀ, ਧਰਮ ਪ੍ਰਚਾਰ ਕੀਤੇ, ਅੰਮ੍ਰਿਤ ਸੰਚਾਰ ਕੀਤੇ, ਅਤੇ ਆਪ ਜੀ ਐਮ ਐਲ ਏ ਵੀ ਰਹੇ, ਅਤੇ ਖਾਸ ਕਰ ਲੁਬਾਣਾ ਬਰਾਦਰੀ ਨੂੰ ਉੱਪਰ ਉਭਾਰਨ ਵਾਸਤੇ ਆਪ ਜੀ ਨੇ ਬਹੁਤ ਯਤਨ ਕੀਤੇ। ਅਤੇ ਇਹ ਸਾਹਮਣੇ ਆ ਗਿਆ ਪ੍ਰਾਈਵੇਟ ਸਕੂਲ, ਜੋ ਕਿ ਅੰਡਰ ਏਜ ਛੋਟੇ ਬੱਚਿਆਂ ਵਾਸਤੇ।
ਤੇ ਦੋਸਤੋ, ਮੈਂ ਹੁਣ ਪਹੁੰਚ ਗਿਆ ਵਾਂ ਗੁਰਦੁਆਰਾ ਸਾਹਿਬ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੇ ਗੁਰਦੁਆਰਾ ਸਾਹਿਬ ਤੇ। ਤੇ ਸੱਜੇ ਪਾਸੇ ਜੋੜਾ ਘਰ, ਤੇ ਆਓ ਕਰੀਏ ਦਰਸ਼ਨ। ਤੇ ਸਾਹਮਣੇ ਇਹ ਨੌਜਵਾਨਾਂ ਵੱਲੋਂ ਵਰਤਾਇਆ ਜਾ ਰਿਹਾ ਹੈ ਜਿਹੜਾ ਪ੍ਰਸ਼ਾਦ, ਮਿੱਠੇ ਦਾ ਪ੍ਰਸ਼ਾਦ ਤੇ ਚਾਹ। ਇਹ ਜਿਹੜੀ ਇਮਾਰਤ ਦੇਖ ਰਹੇ ਹੋ, ਇਹ ਵੀ ਗੁਰਦੁਆਰਾ ਸਾਹਿਬ ਜੀ ਦੀ ਹੈ, ਜਿਹਦੇ ਵਿੱਚ ਗੁਰੂ ਸਾਹਿਬ ਦਾ ਪ੍ਰਕਾਸ਼ ਹੈ। ਤੇ ਸਾਹਮਣੇ ਜਿਹੜੇ ਸਕੂਲੀ ਬੱਚੇ ਵੀ ਜਿਹੜੇ ਨੇ ਉਹ ਆਏ ਹੋਏ ਨੇ ਮੱਥਾ ਟੇਕਣ। ਤੇ ਆਪਾਂ ਪਹਿਲਾਂ ਟੇਕਨੇ ਆ ਮੱਥਾ ਇੱਥੇ, ਤੇ ਫਿਰ ਆਪਾਂ ਜਾਵਾਂਗੇ ਜਿਹੜਾ ਤੁਸੀਂ ਪਿੱਛੇ ਹਾਲ ਦੇਖਿਆ, ਜਿਹੜਾ ਨਵਾਂ ਬਣਿਆ ਹੋਇਆ ਵੱਡਾ ਹਾਲ, ਤੇ ਫਿਰ ਆਪਾਂ ਸਿੱਧੇ ਜਾਵਾਂਗੇ ਉੱਥੇ ਮੱਥਾ ਟੇਕਾਂਗੇ।
ਅਸਲ ਵਿੱਚ ਨਾ ਕੁਝ ਗੱਲਾਂ ਹੁੰਦੀਆਂ ਨੇ, ਅਸੀਂ ਬਹੁਤਿਆਂ ਲੋਕਾਂ ਦੇ ਨਾਲ ਸਾਬਕਾ ਲਾ ਦਿੰਦੇ ਹਾਂ। ਕਹਿੰਦੇ ਬੀਬੀ ਜੀ ਟਰਾਲੀਆਂ ਬੜੀਆਂ ਆਉਣਗੀਆਂ, ਜਾਂਦੇ ਵਾਲੇ ਆਉਣਗੇ, ਸ਼ਹੀਦੀ ਦੇ
ਨੂੰ ਬਹੁਤ ਬਹੁਤ ਵਧਾਈ ਹੋਵੇ। ਮੈਂ ਲੰਬਾ ਲੈਕਚਰ ਨਹੀਂ ਕਰਨਾ, ਕਿਉਂਕਿ ਪ੍ਰੋਫੈਸਰ ਸਾਹਿਬ ਬਾਬਾ ਜੀ ਦੀ ਜੀਵਨੀ ਦੇ ਉੱਤੇ ਬਹੁਤ ਕੁਝ ਬੋਲ ਕੇ ਗਏ। ਮੈਂ ਕੇਵਲ ਤੇ ਕੇਵਲ ਇਹ ਕਹਾਂਗੀ ਕਿ ਉਸ ਸ਼ਖਸੀਅਤ ਨੇ ਉਸ ਵੇਲੇ ਸਾਡੇ ਜੀਵਨ ਨੂੰ ਸੁਧਾਰਨ ਵਾਸਤੇ ਲਹਿਰ ਚਲਾਈ, ਜਦੋਂ ਉਸ ਵੇਲੇ ਕੋਈ ਸਿੱਖੀ ਦਾ ਲੋਕਾਂ ਦੇ ਵਿੱਚ ਲਹਿਰ ਹੀ ਨਹੀਂ ਸੀ, ਜਿਸ ਵੇਲੇ ਅੰਮ੍ਰਿਤ ਛਕਣ ਵਾਸਤੇ ਕੋਈ ਤਿਆਰ ਹੀ ਨਹੀਂ ਸੀ, ਜਿਸ ਵੇਲੇ ਕੋਈ ਐਜੂਕੇਸ਼ਨ ਦਾ ਨਾਂ ਨਿਸ਼ਾਨ ਨਹੀਂ ਸੀ, ਜਦੋਂ ਲੋਕੀ ਭਰਮਾਂ ਭੁਲੇਖਿਆਂ ਪਖੰਡਾਂ 'ਚ ਪਏ ਸੀ, ਵਹਿਮਾਂ 'ਚ ਪਏ ਸੀ, ਉਸ ਵੇਲੇ ਸਾਰਾ ਕੁਝ ਕੱਢਣ ਵਾਸਤੇ ਸੰਤ ਪ੍ਰੇਮ ਸਿੰਘ ਜੀ ਨੇ ਘਰ ਘਰ ਹੋਕਾ ਦਿੱਤਾ, ਆਵਾਜ਼ ਦਿੱਤੀ ਅਤੇ ਕਿਹਾ, ਆਓ ਪਿਆਰਿਓ, ਸ਼ਬਦ ਨਾਲ ਜੁੜੋ, ਬਾਣੀ ਨਾਲ ਜੁੜੋ, ਅੰਮ੍ਰਿਤਧਾਰੀ ਹੋਵੋ, ਆਪਣਾ ਜੀਵਨ ਖਾਲਸੇ ਵਾਲਾ ਸਜਾ ਕੇ ਫਿਰ ਸੰਸਾਰ ਦੇ ਵਿੱਚ ਆਪਣਾ ਜੀਵਨ ਜਿਹੜਾ ਉਹ ਸਫਲਤਾ ਕਰੋ। ਸਾਧ ਸੰਗਤ ਜੀ, ਅੱਜ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ। ਮੈਂ ਜਿੱਥੇ ਇਹ ਮਾਣ ਕਰ ਸਕਦੀ ਹਾਂ ਕਿ ਇਹ ਉਹ ਸਥਾਨ ਹੈ ਜਿੱਥੇ ਸ਼੍ਰੋਮਣੀ ਅਕਾਲੀ ਦਲ।
ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਉਹਨਾਂ ਦੇ ਜਨਮ ਦਿਹਾੜੇ ਮੌਕੇ ਹੋ ਰਹੇ ਸਮਾਗਮ ਦੇ ਵਿੱਚ ਹਾਜ਼ਰੀ ਭਰ ਰਹੇ ਹਾਂ।
ਸਾਧ ਸੰਗਤ ਜੀ, ਇਹਨਾਂ ਮਹਾਂਪੁਰਸ਼ਾਂ ਨੂੰ ਇਸ ਕਰਕੇ ਯਾਦ ਕੀਤਾ ਜਾ ਰਿਹਾ ਹੈ ਕਿਉਂਕਿ ਇਹ ਆਪਣੇ ਨਿੱਜ ਲਈ ਜੀਵਨ ਨਹੀਂ ਜਿਉਏ, ਇਹ ਪੰਥ ਲਈ ਜਿਉਏ ਨੇ, ਸਮਾਜ ਲਈ ਜਿਉਏ। ਜਿਹੜੇ ਸੰਨ ਦੇ ਵਿੱਚ ਮਹਾਂਪੁਰਖਾਂ ਦਾ ਜਨਮ ਹੋਇਆ ਦੱਸਿਆ ਇਸ ਮੰਚ ਤੋਂ ਅਠਾਰਾਂ ਸੌ ਬਿਆਸੀ, ਜੇ ਅਸੀਂ ਉਸ ਵੇਲੇ ਦਾ ਇਤਿਹਾਸ ਪੜ੍ਹੀਏ ਤੇ ਪਤਾ ਲੱਗਦਾ ਹੈ ਕਿ ਕੌਮ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਸੀ ਉਸ ਵੇਲੇ ਅਠਾਰਾਂ ਸੌ ਬਿਆਸੀ ਦੇ ਵਿੱਚ। ਕਿਉਂ ਵਧੀਆ ਨਹੀਂ ਸੀ? ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਨੂੰ ਬ੍ਰਿਟਿਸ਼ ਰਾਜ ਦੇ ਵਿੱਚ ਮਰਜ ਕਰ ਲਿਆ ਗਿਆ। ਰਾਜਸੀ ਤੌਰ ਦੇ ਉੱਤੇ ਸਾਡੀ ਕੌਮ ਜਿਹੜੀ ਹੈ ਉਹ ਬਹੁਤ ਪਿੱਛੇ ਜਾ ਚੁੱਕੀ ਸੀ, ਘਰ ਖੋਹਿਆ ਜਾ ਚੁੱਕਿਆ ਸੀ।
ਤੇ ਦੋਸਤੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਮੈਂ ਆ ਗਿਆ ਵਾਪਸ। ਇਹ ਦੇਖਦੇ ਪਏ ਤੁਸੀਂ, ਇਹ ਹੈਗਾ ਬੱਸ ਅੱਡਾ ਬੇਗੋਵਾਲ ਦਾ। ਤੇ ਇਸ ਵੀਡੀਓ ਨੂੰ ਕਰਨੇ ਇੱਥੇ ਸਮਾਪਤ। ਉਮੀਦ ਹੈ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। Thank you, ਧੰਨਵਾਦ ਤੇ ਰੱਬ ਰਾਖਾ।